ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
Cricket ਵਿਸ਼ਵ ਕੱਪ ਦੇ ਫਾਈਨਲ 'ਚ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਦੀ ਟੱਕਰ ਹੋਣੀ ਹੈ। ਇਸ ਖਿਤਾਬੀ ਜੰਗ ਨੂੰ ਮਾਈਕਲ ਕਲਾਰਕ ਨੇ ਹੋਰ ਵੀ ਖਾਸ ਬਣਾ ਦਿੱਤਾ ਹੈ। ਕਲਾਰਕ ਨੇ ਵਿਸ਼ਵ ਕੱਪ ਫਾਈਨਲ ਤੋਂ ਬਾਅਦ ਵਨਡੇ ਮੁਕਾਬਲਿਆਂ ਤੋਂ ਸੰਨਿਆਸ ਲੈਣ ਦਾ ਐਲਾਨ ਕਰ ਦਿੱਤਾ ਹੈ। ਆਸਟ੍ਰੇਲੀਆਈ ਕਪਤਾਨ ਦੇ ਇਸ ਐਲਾਨ ਨੇ ਵਿਸ਼ਵ ਕੱਪ ਫਾਈਨਲ ਨੂੰ ਹੋਰ ਵੀ ਦਿਲਚਸਪ ਬਣਾ ਦਿੱਤਾ ਹੈ, ਕਿਉਂਕਿ ਹੁਣ ਆਸਟ੍ਰੇਲੀਆਈ ਟੀਮ ਵੀ ਆਪਣੇ ਕਪਤਾਨ ਨੂੰ ਜਿੱਤ ਦਾ ਤੋਹਫਾ ਜ਼ਰੂਰ ਦੇਣਾ ਚਾਹੇਗੀ। ਕਲਾਰਕ ਨੇ ਇਹ ਐਲਾਨ ਇੱਕ ਪ੍ਰੈਸ ਕਾਨਫਰੰਸ ਦੌਰਾਨ ਕੀਤਾ। ਕਲਾਰਕ ਨੇ ਆਸਟ੍ਰੇਲੀਆ ਲਈ 244 ਵਨਡੇ ਮੈਚ ਖੇਡੇ ਨੇ। ਇਹਨਾਂ ਮੁਕਾਬਲਿਆਂ 'ਚ ਕਲਾਰਕ ਨੇ 44.42 ਦੀ ਔਸਤ ਨਾਲ 7907 ਦੌੜਾਂ ਬਣਾਈਆਂ ਨੇ। ਆਪਣੇ ਕਰੀਅਰ ਦੌਰਾਨ ਕਲਾਰਕ ਨੇ 8 ਸੈਂਕੜੇ ਤੇ 57 ਅਰਧ ਸੈਂਕੜੇ ਠੋਕੇ। ਕਲਾਰਕ ਨੇ ਕਈ ਮੈਚਾਂ ਵਿੱਚ ਗੇਂਦਬਾਜ਼ੀ 'ਚ ਵੀ ਜੌਹਰ ਵਿਖਾਏ ਅਤੇ 4.98 ਦੀ ਇਕਨੋਮੀ ਰੇਟ ਨਾਲ 57 ਵਿਕਟ ਵੀ ਹਾਸਲ ਕੀਤੇ। ਕਲਾਰਕ ਨੇ ਆਸਟ੍ਰੇਲੀਆ ਦੀ ਕਪਤਾਨੀ 73 ਮੈਚਾਂ ਵਿੱਚ ਕੀਤੀ, ਜਿਸ 'ਚੋਂ ਆਸਟ੍ਰੇਲੀਆਈ ਟੀਮ 49 ਮੈਚ ਜਿੱਤੀ। ਕਲਾਰਕ ਨੇ ਕਿਹਾ ਕਿ ਉਹ ਖੁਸ਼ਨਸੀਬ ਨੇ ਜੋ ਉਹਨਾਂ ਨੂੰ ਆਸਟ੍ਰੇਲੀਆ ਲਈ ਖੇਡਣ ਦਾ ਅਤੇ ਟੀਮ ਦੀ ਕਪਤਾਨੀ ਕਰਨ ਦਾ ਮੌਕਾ ਮਿਲਿਆ। ਹੁਣ ਵੇਖਣ ਲਾਇਕ ਰਹੇਗਾ ਕਿ ਕਲਾਰਕ ਆਪਣੇ ਆਖਰੀ ਵਨਡੇ 'ਚ ਟੀਮ ਨੂੰ ਜਿੱਤ ਦਿਵਾਉਣ 'ਚ ਕਾਮਯਾਬ ਹੁੰਦੇ ਨੇ ਜਾਂ ਨਹੀਂ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.